ਇਹ ਸਾਰ ਰੋਕ ਕੇ ਸੁਣਿਓ ਰੌਲਾ ਨਾ ਪਾਓ ਮੇਰੀ ਆਵਾਜ਼ ਮਾਨ ਬੈਠ ਜਾ ਆਵਾਜ਼ ਚਾਹੀਦੀ ਹੈ ਮੈਂ ਕਹਿੰਦਾ ਸਾਰ ਰੋਕ ਲਓ ਵੀਰਾ ਜੀ ਆਪਾਂ 10 ਮਿੰਟ ਗੱਲਬਾਤ ਕਰਨੀ ਹੈ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਉਹ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਇਹ ਢੰਡ ਵੀ ਪੈਣਾ ਕਿ ਤੁਸੀਂ ਪਿੰਡਾਂ ਤੋਂ ਵੀ ਵਾਪਸ ਜਾਣਾ ਬਹੁਤ ਜ਼ਿਆਦਾ ਦੋਸ਼ਾਂ ਹੋਈਆਂ ਹਾਂ ਪਤਾ ਨਹੀਂ ਮੈਨੂੰ ਕਈ ਲੋਜਬਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸ.ਟੀ.ਐਲ ਦਾ ਫੋਨ ਆਇਆ ਸਾਨੂੰ ਡੀ.ਐਸ.ਪੀ ਦਾ ਫੋਨ ਆਇਆ ਕਿ ਤੁਸੀਂ ਕੱਟ ਨਹੀਂ ਜਾਣਾ ਪਰ ਤੁਸੀਂ ਕਿਸੇ ਡਰ ਦੀ ਬਵਾਹ ਕੀਤੇ ਬਿਨਾ ਵੇਖਾ ਖੜੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਓ ਉਸ ਪੰਜਾਬ ਦੇ ਪੁੱਤਰ ਦੇ ਨਾਲ ਖੜੇ ਹੋ ਇਹ ਦੱਸਦਾ ਹੈ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਧ ਦਿਆ ਪਰ ਤੁਸੀਂ ਫਲਾਨੀ ਦੀ ਗੱਲ ਦੇਚੋ ਉਹ ਪਿੱਛੋਂ ਮੈਂ ਜਾਂ ਲਖੇ ਬਾਈ ਇੱਕ ਵਾਰੀ ਬੋਲਣ ਨੂੰ ਕਿ ਕਿੰਨਾ ਪੁੱਤਰ ਬਣੇ ਦੇ ਉਤਰੀ ਹੋਈ ਆ ਸਰਦਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਡੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਨੰਗਾ ਕਰਕੇ ਛੰਡਾ ਵਰਸੜਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਹੁਣਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਤੈਨੂੰ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਜਿੰਨਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰਾਈਨਾਂ ਦੇ ਵਿੱਚ ਡਰੈਮਾਂ ਜਿਹੜੇ ਲੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਸ਼ਹੀਦ ਭਾਈ ਸੋਹਸੇ ਖਾਣਾ ਜਿਨੇ 25000 ਲਾਵਾਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ ਉਸ ਚੱਕ ਕੇ ਜੋਦੇਸ਼ ਨੂੰ ਬਚਾਰੋ ਪਾਲ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸਾੜੀ ਆ ਕਿੱਥੇ ਤੂਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਮੁੱਤਲਰ ਕੋਲੇ ਸਬੂਤ ਹੁੰਦਾ ਕਤਲਾਂ ਕੋਲੇ ਸਬੂਤ ਹੁੰਦਿਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਂ ਇਹਦੀ ਵੀਡੀਓ ਲੰਘੇਰੀ ਦੇਖਣੀ ਆ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਰੂਮ ਕੋਲੇ ਜਿਹਦੇ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ। ਅੱਜ ਦੀ ਗੱਲ ਸੁਣ ਲੋ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਉਹ ਪੇਸ਼ ਕੀਤਾ ਗਿਆ ਅੱਜ। ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ। ਕਈ ਪੱਤਰਕਾਰ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ। ਸੋ ਭਰਾਵੋ ਇਹ ਇੰਨਾ ਜੁਲਮ ਹੈ ਜਿਹੜਾ ਇਹ تشਦੂ ਦਾ ਜਿਹੜਾ ਇਹ ਇਕੱਲਾ ਭਾਂਦਾ ਨਹੀਂ ਇਹ ਹੌਨਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹਦੇ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰਨਾ ਸਫਾਇਆ ਕਰ ਦਿਓ ਸਫਾਇਆ ਤੇ ਪਾਪਾਂ ਦੀ ਸੁਣ ਲੈ ਬੋਲੀ ਕਹਿਦਾ ਕੀ ਹੈ ਕਿ ਤੁਸੀਂ ਐਸ ਮੋੜ ਤੇ ਜਾਉਨੇ ਹੋ ਅਗਲੇ ਮੋੜ ਤੇ ਜਾਂਦੇ ਜਾਓਗੇ ਕਿ ਨਹੀਂ ਕਿ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਇੱਕੋ ਹੀ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਦੇ ਜਵਾਬੀ ਫਾਇਰ ਕੀਤਾ ਸਾਡੇ ਪੁਲਿਸਾਂ ਦੀ ਪੱਕੇ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰਨ ਤੋਂ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਐਕਟਰੰਡਾ ਮਾਰੇ ਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪ੍ਰਵਾਨ ਸਾਹਮਣੇ ਆਇਆ ਸੀ ਪਰ মিডিਆ ਦਾ ਖਰੀਦਿਆ ਹੋਇਆ ਉਹ ਗੱਲ ਪਿੱਛੀ ਦਬ ਗਈ ਸੋ ਭਰਾਵੋ ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ ਸਿੱਧੂ ਐ ਉਸ ਤੋਂ ਪਹਿਲਾਂ ਦੀਰ ਸਿੱਧੂ ਵਰਗੇ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸੜਤੀ ਇਨਸੇ ਲਾ ਕੇ ਇਸ ਅਪਰੰਤ ਬੁੱਜੜਦੇ ਇਹ ਗੰਤੇ ਬੁੱਜੜਦੀ ਰੂਹ ਜਨਰ ਡੈਰ ਦੀ ਰੂਹ ਚੱਕਰੀਆ ਖਾਨ ਦੀ ਰੂਹ ਇਸ ਸੰਸਾਰ ਚ ਆ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਦਾ ਆਇਆ ਹੈ ਲੀਡਰਾਂ ਦੇ ਅੱਗੇ ਬੋਲਣ ਲਾਇਆ ਹੈ ਦਸੋਂ ਜਿਹਾ ਕਿਸ ਕਰ ਰਹੇ ਆ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚ ਟਾਪ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਹਰ ਕੀ ਗੱਲ ਸੋ ਗਿਆ ਕਿ ਨਹੀਂ ਹੋ ਗਿਆ ਨਹੀਂ ਹੋਇਆ ਕੀ ਇਹ ਸਵਾਲ ਪੁੱਛਣਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ ਨਹੀਂ ਹੋਈ ਜੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਵੀੜੋ ਇਹਦੀ ਲਾਕੇ ਚਲਾਦ ਕੇ ਤਾਂ ਦੱਸੋ ਕਿੱਥੇ ਗੱਲ ਖੜੀ ਹੈ ਬੀਐਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਕਹਿੰਦਾ ਸੀ ਕਿ ਫਲਾਣੇ ਦੀ ਫਰਾਂਦੇ ਦਾ ਫੋਟੋ ਆ ਫਲਾਣੇ ਦੀ ਫਰਾਂਦੇ ਦਾ ਫੋਟੋ ਆ ਅੱਜ ਕਈ ਕੁੜਾਂ ਅਰਬਾਂ ਰੁਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦਾ ਜੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਅਰਥੀ ਬੋਲਣ ਟੱਕ ਨਹੀਂ ਦਿੰਦੇ ਕਿਉਂ ਨਾ ਮੇ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰਲੇ ਮੁੱਖਾਂ ਨੂੰ ਜਾਵੇ ਬਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਵੇਂ ਖੈਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਤੇ ਅਜਮਉਤਰਾਖੰਡ ਚ ਹੈ ਕਿ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ ਜਿਵੇਂ ਉੱਤਰਾਖੰਡ ਰਾਜਸਥਾਨ ਦੇ ਹਮਚਲ ਚ ਜੇ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਚਾਹੁੰਦੇ ਆ ਜੀ ਚਾਹੁੰਦੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਭੂਗੋਲ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਆ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਹੈ ਸਰੂਰ ਸਾਡੀ ਰਾਜਧਾਨੀ ਹੈ ਤੇ ਜਿਮਨੀ ਚੌਧਰੀ ਰਾਤਾਂ ਨਹੀਂ ਪਟਦੀ ਸੀ ਤੇ ਹੁਣ ਇਹਦੀ ਜਨ ਪੂਰੇ ਪੰਜਾਬ ਚੋਂ ਪਟਣੀਆਂ ਚੌਵੀ ਯਾਦ ਰੱਖਿਓ ਬੋਲੇ ਚਾਣੋ ਭਾਈ ਲੋਕ ਵੀ ਭੁੱਲ ਜਾਂਦੇ ਆ ਜੋ ਕਹਿੰਦਾ 400 ਡਮਾਵਾ ਉਹਦੀ ਭਾਵ ਚੜ ਗਏ ਬੋਲੇ ਐ ਬਿਲਕੁਲ ਭੁੱਲਦੇ ਐ ਜਿਹੜਾ ਸਾਡੇ ਲਈ ਅੱਛੇ ਬੈਠਾ ਸਾਡੇ ਲਈ ਖੜਾ ਐ ਸਾਡੇ ਦੀ ਲੜਿਆ ਸਾਡੇ ਲਈ ਜੇਲਾ ਜਾਂਦਾ ਸਾਡਾ ਯਾਸ਼ਕਤੀ ਬਹੁਤ ਥੋੜੀ ਆ ਭੁੱਲ ਜਾਂਦੇ ਐ ਇੱਕ ਜਿਕਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਗਰੂਗੜ੍ਹ ਬੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜੇਲਾ 'ਚ ਬੰਦ ਹੈ ਇੱਕ ਜਿਕਰ ਹੁੰਦਾ ਹੈ ਨਾਂ ਤੇ ਵੀ ਬੁਲਾਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਯਾ ਤੇ ਜੇ ਆਇਓ ਭਾਨੇ ਸਿੱਤੂ ਦੀ ਜਨਮ ਧਰਤੀ ਆ ਆ ਤੁਸੀਂ ਦਿਖਾਤਾ ਇਹ ਕੱਠ ਇਹਦੇ ਤਲੂ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸਾ ਬਖਸ਼ ਨੇ ਹੈ ਇਹੀ ਲੋਕ ਮਾਨ ਸਤਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਐ ਇਹੀ ਲੋਕ ਪੁਰਜੇ ਲਾਉਂਦੇ ਐ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਜੁਟਕਲੇ ਕਹਾਣੀਆਂ ਗੱਪ ਉਹਨੂੰ ਗਾਣਾ ਕੱਢਦੀਆਂ ਉਹਨੂੰ ਗਾਣਾ ਕੱਢਦੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਬੀ ਹਰਸ਼ਵਰਦ ਨੂੰ ਕੀ ਬੋਲਦਾ ਰਿਹਾ ਜੀ ਗੱਲ ਆ ਜੀ ਸਹੀ ਗੱਲ ਕੈਪਟਨ ਨੂੰ ਕੀ ਬੋਲਦਾ ਰਿਹਾ ਕਿੱਕੜੀਆਂ ਪਾਉਂਦਾ ਰਿਹਾ ਅਮਰੋਜੀ ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਿਆ ਯਾਰ ਸੋ ਭਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਲੋਕ ਆਏ ਆ ਲੋਹਾਰਾਂ ਜਨ Jaipur ਤੱਕ ਦੇ ਆਏ ਆ ਪਰ ਮੈਂ ਧੰਨਵਾਦ ਖਾਸਾ ਸਾਹਿਬ ਦਾ ਰੋਕਣਾ ਕਰਨਾ ਚਾਹੁੰਨਾ ਜਿਹੜੀਆਂ ਹਾਲੇ ਵੀ ਜਾਗਦਿਆਂ ਨਹੀਂ ਮਿਲਾਂ ਹੈਗੀ ਐ ਉਹ ਆਵਾਦੀ ਪਾਰਟੀ ਦਾ ਪਹਿਲੇ ਦਿਨ ਤੋਂ ਜਿਹੜੇ ਵਸੀ ਉਹ ਸਾਧੂ ਵਾਂਗੂ ਮੁੰਡਾ ਰਾਜੂ ਰਾਜੂ ਆ ਹਰਵਿੰਦਰ ਭੜਿਆਲਾ ਬਾਈ ਹਰਵਿੰਦਰ ਭੜਿਆਲਾ ਇੱਕ ਮੁੰਡਾ ਇੱਥੋਂ ਜੋਤ ਬੜਿੰਦਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਨਤਾਂ ਪਾਈਆਂ ਇਸ ਮੁੱਖ ਮੰਤਰੀ ਜਗਵਿੰਦਰ ਧੰਨਪੁਰਾ ਬਾਈ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ ਇਹਨਾਂ ਨੇ ਵੀ ਨਾ ਕੀਤਾ ਨਾ ਕਰਨਾ ਬਹੁਤ ਹਮਦਰਿਆ ਹੋਏ ਆ ਬਹੁਤ ਧੜ ਵੀ ਆਏ ਆ ਤੇ ਹਾਂ ਤਾਂ ਮੂੰਹ ਭੰਡ ਕੇ ਮੁੜਿਆ ਤੇ ਬੁੱਟੜ ਦਾ ਵੀ ਮੂੰਹ ਭੰਨ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਕਿੱਥੇ ਬਾਈ 5 ਤਰੀਕ ਨੂੰ ਬਾਈ ਬਾਈ ਐਲਾਨ ਸੁਣ ਲੋ ਬਾਈ ਕਰਦੇ ਬਾਈ ਇੱਕ ਇਹਨਾਂ ਦੀ ਵੀ ਤਲਾਸ਼ੀ ਲੈ ਕੇ ਨਿਕਲਦੇ ਆ ਅਖਰਾ ਕੇ ਆਪਾਂ ਬਿਲਕੁਲ ਇਹਨਾਂ ਦੀ ਬਾਈ 5 ਤਰੀਕ ਨੂੰ ਸਿਆਣ ਨਾਲ ਸੁਣ ਲੋ ਅਗਲਾ ਐਲਾਨ ਖੜਾ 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 5 ਤਰੀਕ ਨੂੰ ਭਵੰਤ ਦੇ ਕਰਨ ਨੂੰ ਜਰ ਵੈਰੀ ਗੱਲਸਾਂ ਮੇਰੀ ਬੇਨਤੀ ਕਰਾਂ ਕਿ ਤੁਹਾਨੂੰ ਹੱਥ ਮੰਨ ਕੇ ਮੈਂ ਪਿੰਡਾਂ ਜੀ ਬੋਲ ਕੇ ਆਇਆ ਬੇਨਤੀ ਅੱਜ ਫੇਰ ਕਰਦਾ ਹੈ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੀ ਆ ਸਹੀ ਆ ਬਹਿ ਜਾ ਬਹਿ ਜਾ ਅੱਜ ਬਾਪ ਸੇ ਖੜਾ ਚਾਰ ਮਹੀਨੇ ਤੋਂ ਲਾ ਕੇ ਆਇਆ ਬਈ ਬਹਿ ਜਾ ਬਹਿ ਜਾ ਗੱਲ ਕਰ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਆਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ ਹੈ ਬੇਸ਼ੱਕ ਪਾਰਟੀ ਦੀਆਂ ਹਦਾਇਤਾਂ ਹੋਰ ਨੇ ਪਰ ਬੇਸ਼ੱਕ ਜਦੋਂ ਯੂਏਪੀਏ ਲੱਗਿਆ ਐਨਐਸਐ ਲੱਗਿਆ ਸਰਵੇਸ਼ ਸੁਪਾਸੀ ਖਰਾ ਪਲੇ ਪੰਜਾਬ ਦੇ ਖਿਲਾਫ ਇਹੋ ਜਿਹੇ ਬੰਦੇ ਭਾਵੇਂ ਸਿੱਧੂ ਵਰਗੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰ੍ਹਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਅੱਜ ਜੀਐਲ ਸਿਕਿਉਰਿਟੀ ਬਾਸਕਿਟ ਦੀ ਲੀਕ ਕੀਤੀ ਤਜਸੀਰਾਂ ਨੇ ਮੂਸੇਲਾ ਮਨਵਾਇਆ ਸਹੀ ਗੱਲ ਹੈ ਜੀ ਸਰਪਰਾਹ ਬੋ ਜੇ ਤਾਂ ਭਾਈ ਮਨਵਾਉਣੇ ਆਂ ਆਹੀ ਜ਼ਿਲ੍ਹਾ ਦੇ ਵਿੱਚ ਧੌੜੇ ਆ ਬੰਦੇ ਤਾਂ ਮੇਰੀ ਗੱਲ ਯਾਦ ਰੱਖਿਓ ਬੰਦੇ ਬਹੁਤ ਥੋੜੇ ਰਹਿ ਗਏ ਬਰਾ ਬਹੁਤ ਥੋੜੇ ਰਹਿ ਗਏ ਵਧਿਆ ਪਿਆ ਬਾਈ ਸਾਹਮਣਾ ਸਾਹਮਣ ਹੁੰਦੇ ਆ ਨਹੀਂ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਿਆ ਬੁੱਤਾਂ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼ਿਕਾਰ ਖੇਡਣਗੇ ਜਵਾਨ ਦਾ ਸ਼ਿਕਾਰ ਆ ਆਪਾਂ 80 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹ ਅੰਦਰਖੱਤ ਤੇ ਜਿਹੜੀ ਸਹਿਮਤੀ ਹੈ ਉਹ ਅਮਰਤ ਸ਼ਾਹ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਇਹ ਕੱਲਾ ਕੇਜਰੀਵਾਲ ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਕਿ ਕਿਨੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਕੀਤਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹੇ ਵਧੀਆ ਸ਼ਾਂਤੀ ਨਾਲ ਰਹੇ ਤਾਂ ਭਰਾਵੋ ਤੁਹਾਡਾ ਫਰਜ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਪੰਦਰੇ ਪਿੰਡ ਅਗਲੇ ਪਿੰਡ ਜਿਹੜਾ ਭਾਂਤ ਦੇ ਸਵਾਲ ਬੱਚੇ ਆਣਾ ਆ ਤੁਹਾਡੀ ਗਿਣਤੀ ਉਸ ਦਿਨ ਸਾਨੂੰ 35 ਗਰੂ ਆਇਤੋ 10 ਦਾ 27 ਸੈਮ ਤੋਂ 35 ਗਰੂ ਇਹਨਾਂ ਕਰਾਗੇ ਮੀਟਿੰਗ ਅੱবি ਲੈ ਤੂੰ ਕਹਿੰਦਾ ਸੀ ਮੈਨੂੰ ਐਂਗਲ ਨਾ ਕਰਿਆ ਕਰੋ ਤੁਸੀਂ ਪਹਿਲਾਂ ਸਰਕਾਰ ਰੋਕ ਲੈਨੇ ਹੋ ਟੋਲ ਪਲਾਇਆ ਰੋਕ ਲੈਨੇ ਥਾਣੇ ਲਾ ਲੈਨੇ ਹੋ ਜਿੰਦਾਬਾਦ ਮਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਿਹਾ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚੈਨੀ ਡੋਰ ਜੋ ਤੂੰ ਕਰ ਰਿਹਾ ਕਰਜ਼ਾਰ ਤੁਸੀਂ ਭਾਨੇ ਨੂੰ ਲੜਗਾ ਕਰਾ ਕੇ ਦੀ ਕੁੱਟ ਮਾਰ ਕਰਕੇ ਵੀਡੀਓ ਦੇਖ ਰਿਹਾ ਕੀ ਭਾਨਾ ਐਡਾ ਵੱਡਾ ਵੀ ਖਤਰਨਾਕ ਅੱਤਵਾਦੀ ਹੈ ਵੀ ਬਰਾਤਕਾਰੀ ਹੈ ਕਿਹੜਾ ਨਾ ਚੁੱਤਾ ਭਾਨੇ ਦੇ 5 ਤਰੀਕ ਨੂੰ ਬਾਈ ਭਵੰਤ ਦੇ ਘਰ ਨੂੰ ਜਾਣਾ ਹੈ ਅਗਦੀ ਗੱਲ ਸੁਣ ਲਿਓ ਨਾ ਦੱਸਾਂਗੇ ਕੋਈ ਕੀ ਫੈਸਲਾ ਕਰਨਾ ਬਾਈ ਦੱਸਾਂਗੇ ਨਾਲ ਦੀ ਨਾਲ মিডিਆ ਲਈ ਦੱਸਾਂਗੇ ਸਾਰਿਆਂ ਕਿਸੇ ਬੰਦਿਆਂ ਰਾਏ ਕਰਕੇ ਦੱਸਾਂਗੇ ਅਗਦੀ ਗੱਲ ਹੋਰ ਸੁਣ ਲਓ ਖੜ ਦੇ ਧਿਆਨ ਨਾਲ ਸੁਣ ਲਓ ਇਹ ਵੀ ਉੱਥੇ ਪੱਕੇ ਬਹਿ ਜਾਣਾ ਹੈ ਵੀ ਉੱਥੇ ਬੈਠ ਕੇ ਤੰਦੂ ਕੱਢ ਲਿਆ ਨਾ ਨਾਲ ਦੀ ਨਾਲ ਸੜਕਾਂ ਦੇ ਉੱਤਰ ਨਾਲ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲਏ ਨੂੰ ਘਰੋਂ ਘਰੀ ਢੇਰਨਾ ਪਿਆ ਉਧਰੋਂ ਵੀ ਵਧਾਂਗੇ ਬੋਲੇ ਪ੍ਰੀਆ ਹੋਰ ਬੈਜਾ ਸਾਨੂੰ ਬਚਾਣ ਲਈ ਦਾਨ ਤੇ ਰਵਾਂਗੇ ਧੰਨਵਾਦ ਸਾਰਿਆਂ ਦਾ ਬੋਲੇ ਸੋਨਿਆ ਸੋਨਿਆ ਰਾਸੋ ਦੀ ਬਤਾਤ ਲੇਕ ਬੇਇਨਤੀ ਬਾਈ ਹੋਰ ਰਹਿ ਗਈ ਕਈ ਬੁਲਾੜੇ ਰਹਿ ਗਏ ਮੇਰੇ ਭਾਈ ਗੁੱਸਾ ਨਾ ਕਰਿਓ ਉਹਨਾਂ ਦੇ ਵਿੱਚ ਮਨਜੀਤ ਸਿੰਘ ਕਮਾਣਾ ਭਾਰਤੀ ਕਿਸਾਨ ਮਜ਼ਦੂਰ ਜੂਨੀ ਪੰਜਾਬ ਸੇਰੇ ਪੰਜਾਬ ਜਥੇਬੰਦੀ ਜਬਰਜੰਗ ਸਿੰਘ ਮਦੂ ਬਾਠ ਵਾਲੇ ਹੋਰ ਵੀ ਕਈ ਇਨਸਾਨ ਰਹਿ ਗਏ ਭਾਈ ਸਮਝ ਦੀ ਘਾਟੀ ਥੰਦੀ